ਮੁੱਖ ਮੰਤਰੀ ਦੇ ਗੜ੍ਹ ਦੇ ਵਿੱਚ ਆ ਕੇ ਰੈਲੀ ਕਰਨੀ ਪੈ ਰਹੀ ਹੈ, ਕੀ ਅਸਰ ਪਏਗਾ ਇਸ ਰੈਲੀ ਦਾ ਤੇ ਕੀ ਪੰਜਾਬ ਵਿਧਾਨ ਸਭਾ ਦੇ ਵਿੱਚ ਇਹ ਰੈਲੀ ਦਾ ਕੋਈ ਆਵਾਜ਼ ਗੂੰਜੇਗੀ ਉੱਥੇ ਜਾ ਕੇ?
ਜਿਹੜਾ ਸਟੈਪ ਅਸੀਂ ਚੱਕਿਆ ਹੈਗਾ, ਇਹਦੇ ਨਾਲ ਜਿਹੜਾ ਸਾਡਾ ਮੈਸੇਜ ਆ ਆਵਾਮ ਦਾ, ਉਹ ਗਵਰਨਮੈਂਟ ਤੱਕ ਜਾ ਸਕੇ।
ਨੇ ਸੋਸ਼ਲ ਐਕਟਿਵਿਸਟ ਨੇ, ਉਹ ਪੰਜਾਬ ਦੇ ਵੱਖ-ਵੱਖ ਥਾਵਾਂ ਤੇ ਜਾ ਰਹੇ ਨੇ, ਪਿੰਡਾਂ ਦੇ ਵਿੱਚ ਜਾ ਰਹੇ ਨੇ, ਸ਼ਹਿਰਾਂ ਦੇ ਵਿੱਚ ਜਾ ਰਹੇ ਨੇ ਕਿ ਜਾਗੋ ਜਾਂ ਮਰੋ।
ਸੋ ਉਸ ਦੀ ਨਾ ਉਮੀਦੀ ਵਿੱਚ ਠੀਕ ਆ, ਸਰਕਾਰ ਨੇ ਆਪਣਾ ਜੋ ਰੋਲ ਅਦਾ ਕਰਨਾ ਸੀ ਜਿਸ ਤਰ੍ਹਾਂ ਪੂਰੀ ਤਰ੍ਹਾਂ, ਉਹ ਨਹੀਂ ਕਰ ਸਕੀ।
ਕੰਮ ਸਰਕਾਰਾਂ ਨੂੰ ਕਰਨਾ ਚਾਹੀਦਾ, ਉਹ ਸਰਕਾਰਾਂ ਕਰ ਨਹੀਂ ਰਹੀਆਂ ਕਿ ਤੁਹਾਨੂੰ ਵਿਸ਼ਵਾਸ ਨਹੀਂ ਹੋ ਰਿਹਾ, ਲੋਕਾਂ ਨੂੰ ਵਿਸ਼ਵਾਸ ਨਹੀਂ ਹੋ ਰਿਹਾ ਕਿ ਸਰਕਾਰਾਂ ਕਰ ਹੀ ਨਹੀਂ ਰਹੀਆਂ ਕੁਝ ਵੀ?
ਇਹ ਸਮਾਜਿਕ ਮੁੱਦਾ ਜਿਹੜਾ ਜਿੰਨਾ ਇਹ ਗੰਭੀਰ ਹੁੰਦਾ ਜਾ ਰਿਹਾ ਜਾਂ ਲੋਕਾਂ ਨੂੰ ਲੱਗਦਾ ਹੈਗਾ ਕਿ ਸ਼ਾਇਦ ਇਹ ਸਾਡੇ ਤੋਂ ਹੱਲ ਨਾ ਹੋਵੇ।
ਕਹਿ ਰਹੇ ਸੀਗੇ ਕਿ ਨਸ਼ੇ ਨੂੰ ਖਤਮ ਨਹੀਂ ਕੀਤਾ ਜਾ ਸਕਦਾ, ਪਰ ਕੋਈ ਆਰਗੇਨਾਈਜੇਸ਼ਨ ਹੋਏ ਉਸ ਨੂੰ ਕੰਟਰੋਲ ਕੀਤਾ ਜਾ ਸਕਦਾ।
ਮੁਹਿੰਮ ਬਣਾਉਣੀ ਪਊਗੀ ਕਿ ਪੰਜਾਬ ਵਿੱਚ ਜਿਹੜੇ ਸੌਫਟ ਡਰੱਗਸ ਨੇ ਨਾ, ਜਿਹੜੀਆਂ ਰਵਾਇਤੀ ਡਰੱਗਸ ਨੇ, ਨੈਚੁਰਲ ਹਰਬਸ ਹੈਗੇ ਨੇ, ਉਹਨਾਂ ਪ੍ਰਤੀ ਸਰਕਾਰ ਨੂੰ ਨਰਮਾਈ ਵਰਤਣੀ ਪਊਗੀ। ਬਾਕੀ ਮੁਲਕਾਂ ਜਿਹੜੇ ਵਿਕਸਿਤ ਡਿਵੈਲਪਡ ਨੇਸ਼ਨਸ ਨੇ, ਅਮਰੀਕਾ ਹੋਇਆ, ਕੈਨੇਡਾ ਹੋਇਆ ਜਾਂ ਯੂਰਪ ਦੇ ਮੁਲਕ ਨੇ, ਉਹਨਾਂ ਨੇ ਵੀ ਆਪਣੇ ਮੁਲਕਾਂ ਵਿੱਚ ਲੀਗਲਾਈਜ਼ ਕੀਤੀ ਆ ਸਰਟਨ ਸੌਫਟ ਡਰੱਗਸ। ਨਹੀਂ, ਬੰਦ ਤਾਂ ਨਹੀਂ ਹੋਈ, ਉਹ ਚੀਜ਼ ਤਾਂ ਹਜੇ ਚੱਲਦੀ ਹੈਗੀ ਹੈ। ਮੈਂ ਤਾਂ ਹੁਣ ਕਦੀ ਦੇਖੀ ਨਹੀਂ ਚੀਜ਼ ਉਹ, ਪਰ ਮੈਂ ਤਾਂ ਜੋ ਪੜ੍ਹਦਾ ਹੈਗਾ ਉਹਦੇ 'ਚ ਲੱਗ ਰਿਹਾ ਕਿ ਬਹੁਤ ਬੁਰੀ ਤਰ੍ਹਾਂ ਪੈਨੇਟਰੇਟ ਕਰ ਗਿਆ। ਇਸ ਲਈ ਜਿਹੜੇ ਕੈਮਿਸਟ ਸ਼ਾਪਸ ਨੇ।
ਨਸ਼ੇ ਖਤਮ ਕਰਨ ਲਈ ਵੱਡੇ ਵੱਡੇ ਵਾਅਦੇ ਕੀਤੇ ਜਾਂਦੇ ਨੇ ਕਿ ਅਸੀਂ ਸੁਧਾਰ ਕਰਾਂਗੇ, ਪੰਜਾਬ ਦੀ ਜਵਾਨੀ, ਪੂਰੇ ਦੇਸ਼ ਦੀ ਜਵਾਨੀ ਨੂੰ ਬਚਾਉਣ ਦੀ ਕੋਸ਼ਿਸ਼ ਕਰਾਂਗੇ, ਪਰ ਜਦੋਂ ਨਸ਼ੇ ਦੀ ਗੱਲ ਆਉਂਦੀ ਹੈ, ਜਦੋਂ ਸੱਤਾ ਦੇ ਵਿੱਚ ਆ ਜਾਂਦੇ ਨੇ, ਕਹਿੰਦੇ ਸਾਰੇ ਬਦਲ ਜਾਂਦੇ ਨੇ। ਪਰ ਜਦੋਂ ਕਹਿੰਦੇ ਲੋਕ ਲਹਿਰ ਸਟਾਰਟ ਹੁੰਦੀ ਹੈ, ਸ਼ੁਰੂ ਹੁੰਦੀ ਹੈ, ਤਾਂ ਲੋਕ ਲਹਿਰ ਮੁੱਖ ਮੰਤਰੀ ਤੱਕ, ਪ੍ਰਧਾਨ ਮੰਤਰੀ ਤੱਕ ਬਦਲ ਦਿੰਦੀ ਹੈ। ਅਸੀਂ ਗੱਲਬਾਤ ਕਰਾਂਗੇ, ਸਾਡੇ ਨਾਲ ਰਣਜੀਤ ਸਿੰਘ ਕੁੱਕੀ ਗਿੱਲ ਨੇ, ਸੰਗਰੂਰ ਦੇ ਵਿੱਚ ਮੁੱਖ ਮੰਤਰੀ ਦੇ ਏਰੀਏ ਦੇ ਵਿੱਚ ਮੌਜੂਦ ਆ। ਇੱਥੇ ਇੱਕ ਰੈਲੀ ਕੀਤੀ ਜਾ ਰਹੀ ਹੈ ਨਸ਼ਿਆਂ ਦੇ ਵਿਰੁੱਧ, ਪਰ ਇਸ ਰੈਲੀ ਦਾ ਕਿੱਥੋਂ ਤੱਕ ਅਸਰ ਹੋਏਗਾ, ਕਿ ਪੰਜਾਬ ਵਿਧਾਨ ਸਭਾ ਤੱਕ ਇਸ ਰੈਲੀ ਦੀ ਆਵਾਜ਼ ਗੂੰਜੇਗੀ? ਗਿੱਲ ਸਾਹਿਬ, ਪਹਿਲਾਂ ਤਾਂ ਇਸ ਚੀਜ਼ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ। ਅਕਸਰ ਤੁਹਾਡੇ ਬਾਰੇ ਦੇਖਦੇ ਹਾਂ, ਸੁਣਦੇ ਹਾਂ, ਤੁਸੀਂ ਵਿਚਾਰ ਰੱਖਦੇ ਹੋ। ਮੁੱਖ ਮੰਤਰੀ ਦੇ ਗੜ੍ਹ ਦੇ ਵਿੱਚ ਆ ਕੇ ਰੈਲੀ ਕਰਨੀ ਪੈ ਰਹੀ ਹੈ, ਕੀ ਅਸਰ ਪਏਗਾ ਇਸ ਰੈਲੀ ਦਾ ਤੇ ਕੀ ਪੰਜਾਬ ਵਿਧਾਨ ਸਭਾ ਦੇ ਵਿੱਚ ਇਹ ਰੈਲੀ ਦਾ ਕੋਈ ਆਵਾਜ਼ ਗੂੰਜੇਗੀ ਉੱਥੇ ਜਾ ਕੇ?
ਨਹੀਂ, ਸਾਡੇ ਵੱਲੋਂ ਤਾਂ ਇਹੀ ਉਪਰਾਲਾ ਕਿ ਇਹ ਜਿਹੜਾ ਸਟੈਪ ਅਸੀਂ ਚੱਕਿਆ ਹੈਗਾ, ਇਹਦੇ ਨਾਲ ਜਿਹੜਾ ਸਾਡਾ ਮੈਸੇਜ ਆ ਆਵਾਮ ਦਾ, ਉਹ ਗਵਰਨਮੈਂਟ ਤੱਕ ਜਾ ਸਕੇ। ਤੇ ਇਹ 'ਚ ਮੇਰਾ ਖਿਆਲ ਆ ਵੀ ਜਿਸ ਤਰ੍ਹਾਂ ਤੁਸੀਂ ਸਾਰੇ ਪ੍ਰਚਾਰ ਕਰ ਰਹੇ ਆ ਸਾਡੇ ਪ੍ਰਚਾਰ ਦੇ ਨਾਲ, ਤੇ ਇਹਦੇ ਨਾਲ ਆਪਾਂ ਕਾਮਯਾਬ ਹੋਵਾਂਗੇ, ਸਰਕਾਰ ਤੱਕ ਆਵਾਜ਼ ਤਾਂ ਪਹੁੰਚਾਵਾਂਗੇ। ਪਰ ਇਹਨੂੰ ਜਿਹੜੀ ਇਹ ਸਮਾਜਿਕ ਸਮੱਸਿਆ ਹੈਗੀ ਆ, ਇਹਨੂੰ ਆਪਾਂ ਸਮਾਜਿਕ ਪੱਧਰ ਤੇ ਹੀ ਹੱਲ ਕਰਨ ਦੀ ਅਸੀਂ ਕੋਸ਼ਿਸ਼ ਕਰ ਰਹੇ ਹਾਂ।
ਗਿੱਲ ਸਾਹਿਬ, ਆਪਾਂ ਅਕਸਰ ਦੇਖਦੇ ਹਾਂ ਜਿੰਨੇ ਸੋਸ਼ਲ ਐਕਟਿਵਿਸਟ ਨੇ, ਉਹ ਪੰਜਾਬ ਦੇ ਵੱਖ-ਵੱਖ ਥਾਵਾਂ ਤੇ ਜਾ ਰਹੇ ਨੇ, ਪਿੰਡਾਂ ਦੇ ਵਿੱਚ ਜਾ ਰਹੇ ਨੇ, ਸ਼ਹਿਰਾਂ ਦੇ ਵਿੱਚ ਜਾ ਰਹੇ ਨੇ ਕਿ ਜਾਗੋ ਜਾਂ ਮਰੋ, ਜਿਸ ਤਰੀਕੇ ਨਾਲ ਨਸ਼ਾ ਫੈਲਿਆ ਹੋਇਆ। ਤੁਹਾਨੂੰ ਕੀ ਲੱਗਦਾ, ਜਿਹੜਾ ਕੰਮ ਸਰਕਾਰਾਂ ਨੂੰ ਕਰਨਾ ਚਾਹੀਦਾ ਉਹ ਸਰਕਾਰਾਂ ਕਰ ਨਹੀਂ ਰਹੀਆਂ ਕਿ ਤੁਹਾਨੂੰ ਵਿਸ਼ਵਾਸ ਨਹੀਂ ਹੋ ਰਿਹਾ, ਲੋਕਾਂ ਨੂੰ ਵਿਸ਼ਵਾਸ ਨਹੀਂ ਹੋ ਰਿਹਾ ਕਿ ਸਰਕਾਰਾਂ ਕਰ ਹੀ ਨਹੀਂ ਰਹੀਆਂ ਕੁਝ ਵੀ?
ਨਹੀਂ, ਇਹ ਕਿਉਂਕਿ ਪ੍ਰਚਾਰ ਹੀ ਇੰਨਾ ਹੋ ਰਿਹਾ ਨਾ, ਜਿਸ ਤਰ੍ਹਾਂ ਦੀ ਵੱਡੀ ਇਹ ਸਮਾਜਿਕ ਮੁੱਦਾ ਜਿਹੜਾ ਜਿੰਨਾ ਇਹ ਗੰਭੀਰ ਹੁੰਦਾ ਜਾ ਰਿਹਾ ਜਾਂ ਲੋਕਾਂ ਨੂੰ ਲੱਗਦਾ ਹੈਗਾ ਕਿ ਸ਼ਾਇਦ ਇਹ ਸਾਡੇ ਤੋਂ ਹੱਲ ਨਾ ਹੋਵੇ, ਸੋ ਉਸ ਦੀ ਨਾ ਉਮੀਦੀ ਵਿੱਚ ਠੀਕ ਆ ਸਰਕਾਰ ਨੇ ਆਪਣਾ ਜੋ ਰੋਲ ਅਦਾ ਕਰਨਾ ਸੀ ਜਿਸ ਤਰ੍ਹਾਂ ਪੂਰੀ ਤਰ੍ਹਾਂ ਉਹ ਨਹੀਂ ਕਰ ਸਕੇ, ਉਸ ਨੂੰ ਉਹ ਹਜੇ ਸੀਰੀਅਸਲੀ ਉਹ ਮੁੱਦੇ ਨੂੰ ਚੱਕ ਨਹੀਂ ਰਹੇ।
ਤੁਸੀਂ ਸਟੇਜ ਦੇ ਉੱਤੋਂ ਹੁਣ ਕਹਿ ਰਹੇ ਸੀਗੇ ਕਿ ਨਸ਼ੇ ਨੂੰ ਖਤਮ ਨਹੀਂ ਕੀਤਾ ਜਾ ਸਕਦਾ, ਪਰ ਕੋਈ ਆਰਗੇਨਾਈਜੇਸ਼ਨ ਹੋਏ ਉਸ ਨੂੰ ਕੰਟਰੋਲ ਕੀਤਾ ਜਾ ਸਕਦਾ ਕਿਸੇ ਨੂੰ। ਉਹ ਕਿਵੇਂ ਕੰਟਰੋਲ ਹੋਏਗਾ? ਕਿਹੜੀ ਆਰਗੇਨਾਈਜੇਸ਼ਨ ਹੋਏਗੀ? ਕੌਣ ਆਣਗੇ ਲੋਕ? ਕੀ ਰੋਡ ਮੈਪ ਹੋਏਗਾ? ਕਿਵੇਂ ਇਹਨੂੰ ਕੀਤਾ ਜਾ ਸਕਦਾ?
ਨਹੀਂ, ਇਹ ਮੁਹਿੰਮ ਬਣਾਉਣੀ ਪਊਗੀ ਕਿ ਪੰਜਾਬ ਵਿੱਚ ਜਿਹੜੇ ਸੌਫਟ ਡਰੱਗਸ ਨੇ ਨਾ, ਜਿਹੜੀਆਂ ਰਵਾਇਤੀ ਡਰੱਗਸ ਨੇ, ਨੈਚੁਰਲ ਹਰਬਸ ਹੈਗੇ ਨੇ, ਉਹਨਾਂ ਪ੍ਰਤੀ ਸਰਕਾਰ ਨੂੰ ਨਰਮਾਈ ਵਰਤਣੀ ਪਊਗੀ ਜਾਂ ਉਹਨੂੰ ਲੀਗਲਾਈਜ਼ ਕਰਨ ਤਾਂ ਕਿ ਉਹਨੂੰ ਆਪਣੇ ਇੱਕ ਕੰਟਰੋਲ ਥੱਲੇ ਲਿਆ ਕੇ, ਕੰਟਰੋਲ ਸਬਸਟੈਂਸ ਥੱਲੇ ਲਿਆ ਕੇ ਉਹਨਾਂ ਨੂੰ ਉਸ ਦੀ ਲੋਕਾਂ ਨੂੰ ਖੁੱਲ੍ਹ ਚਾਹੀਦੀ ਆ ਤਾਂ ਕਿ ਇਸ ਨਾਲ ਜਿਹੜੇ ਲੋਕੀ ਆ ਜਿਹੜੀਆਂ ਆਹ ਮਾਰੂ ਡਰੱਗਸ ਨੇ ਇਹਨਾਂ ਤੋਂ ਆਪਣਾ ਪਾਸਾ ਵੱਟ ਸਕਣ। ਉਹਨਾਂ ਨੂੰ ਕੋਈ ਆਲਟਰਨੇਟਿਵ ਤਾਂ ਦੇਣਾ ਪਊਗਾ ਨਾ।
ਜੀ।
ਸੋ ਬਾਕੀ ਮੁਲਕਾਂ ਜਿਹੜੇ ਵਿਕਸਿਤ ਡਿਵੈਲਪਡ ਨੇਸ਼ਨਸ ਨੇ, ਅਮਰੀਕਾ ਹੋਇਆ, ਕੈਨੇਡਾ ਹੋਇਆ ਜਾਂ ਯੂਰਪ ਦੇ ਮੁਲਕ ਨੇ, ਉਹਨਾਂ ਨੇ ਵੀ ਆਪਣੇ ਮੁਲਕਾਂ ਵਿੱਚ ਲੀਗਲਾਈਜ਼ ਕੀਤੀ ਆ ਸਰਟਨ ਸੌਫਟ ਡਰੱਗਸ।
ਜਿਸ ਤਰੀਕੇ ਦੇ ਨਾਲ ਇੱਕ ਗੋਲੀ ਦਾ ਵੀ ਜ਼ਿਕਰ ਕੀਤਾ ਜਾਂਦਾ, ਹੁਣ ਵੀ ਇੱਕ ਡਰੱਗ ਇੰਸਪੈਕਟਰ ਦੇ ਬਾਰੇ ਨੇਹਾ ਸ਼ੋਰੀ ਦਾ ਜ਼ਿਕਰ ਹੋ ਰਿਹਾ ਸੀਗਾ ਕਿ ਉਹਨੇ ਸਾਹਮਣੇ ਲਿਆਉਣ ਦੀ ਕੋਸ਼ਿਸ਼ ਕੀਤੀ ਕਿ ਕਿਸ ਤਰੀਕੇ ਦੇ ਨਾਲ ਨਸ਼ਾ ਜਿਹੜਾ ਹੈ ਗੋਲੀਆਂ ਨੇ ਵੇਚੀਆਂ ਜਾਂਦੀਆਂ, ਵਪਾਰ ਕੀਤਾ ਜਾ ਰਿਹਾ। ਤੁਹਾਨੂੰ ਕੀ ਲੱਗਦਾ ਕਿ ਉਹ ਵਪਾਰ ਜਿਹੜਾ ਹੁਣ ਰੁਕਿਆ ਹੋਇਆ, ਜਿਹੜੀ ਗੋਲੀ ਦਾ ਨਾਮ ਆਉਂਦਾ ਜੀਭ ਦੇ ਥੱਲੇ ਧਰਿਆ ਜਾਂਦਾ, ਉਸ ਨੂੰ ਬੰਦ ਕੀਤਾ ਜਾ ਰਿਹਾ ਕਿਸ ਤਰੀਕੇ ਦੇ ਨਾਲ? ਲੋਕਾਂ ਨੂੰ ਹੁਣ ਵੀ ਕਹਿੰਦੇ ਮਿਲਦੇ ਆ ਜਿਸ ਨਸ਼ਾ ਛੁਡਾਊ ਕੇਂਦਰਾਂ ਦੇ ਵਿੱਚ।
ਨਹੀਂ, ਬੰਦ ਤਾਂ ਨਹੀਂ ਹੋਈ, ਉਹ ਚੀਜ਼ ਤਾਂ ਹਜੇ ਚੱਲਦੀ ਹੈਗੀ ਹੈ। ਮੈਂ ਤਾਂ ਹੁਣ ਕਦੀ ਦੇਖੀ ਨਹੀਂ ਚੀਜ਼ ਉਹ, ਪਰ ਮੈਂ ਤਾਂ ਜੋ ਪੜ੍ਹਦਾ ਹੈਗਾ ਉਹਦੇ 'ਚ ਲੱਗ ਰਿਹਾ ਕਿ ਬਹੁਤ ਬੁਰੀ ਤਰ੍ਹਾਂ ਪੈਨੇਟਰੇਟ ਕਰ ਗਿਆ। ਇਸ ਲਈ ਜਿਹੜੇ ਕੈਮਿਸਟ ਸ਼ਾਪਸ ਨੇ ਉਹਨਾਂ 'ਤੇ ਜ਼ਿਆਦਾ ਚੈਕਿੰਗ ਵਧਾਉਣੀ ਪਊਗੀ ਅਤੇ ਉਹਨਾਂ ਤੋਂ ਮਿਲਵਰਤਨ ਮੰਗਣਾ ਪਊਗਾ ਵੀ ਉਹ ਵੀ ਤੁਹਾਡਾ ਜਿਹੜਾ ਕੈਮਿਸਟਾਂ ਦਾ ਵੀ ਤਾਂ ਇਹੀ ਸਮਾਜ ਆ ਨਾ ਜਿਹੜਾ ਤੁਹਾਡਾ ਆਪਣਾ ਸਮਾਜ ਆ। ਸੋ ਉਹਨਾਂ ਨੂੰ ਇਸ ਚੀਜ਼ ਬਾਰੇ ਇੰਟਰੈਕਟ ਉਹਨਾਂ ਨਾਲ ਕਰਨਾ ਚਾਹੀਦਾ ਹੈਗਾ ਤਾਂ ਕਿ ਉਹ ਵੀ ਆਪਣਾ ਕੋਈ ਜਿਸ ਤਰ੍ਹਾਂ ਦਾ ਉਹਨਾਂ 'ਤੇ ਬਲੇਮਸ ਲੱਗ ਰਹੇ ਨੇ ਉਹਦੇ 'ਚ ਉਹ ਬਾਹਰ ਨਿਕਲਣ। Thank you.
Gill ਸਾਹਿਬ, ਅਖੀਰਲਾ ਸਵਾਲ, ਇਸ ਦਾ ਰੋਡ ਮੈਪ ਹੁਣ ਜਿਵੇਂ ਇੱਥੇ ਪ੍ਰਦਰਸ਼ਨ ਹੈ, ਰੈਲੀ ਹੈ, ਕਿਵੇਂ ਰੋਕਿਆ ਜਾਏਗਾ ਇਸ ਨੂੰ? ਕੋਈ ਰੋਡ ਮੈਪ ਤਿਆਰ ਹੋਏਗਾ ਆਉਣ ਵਾਲੇ ਸਮੇਂ ਦੇ ਵਿੱਚ ਕਿ ਇਸ ਤਰੀਕੇ ਨਾਲ ਹੋ ਸਕਦਾ, ਜਾਂ ਫਿਰ ਇਹ ਸਿਰਫ ਸਰਕਾਰ ਤੱਕ ਸੀਮਿਤ ਰਹਿ ਜਾਏਗਾ ਕਿ ਸਰਕਾਰ ਨਹੀਂ ਕਰ ਰਹੀ, ਪਹਿਲੀਆਂ ਸਰਕਾਰਾਂ ਨੇ ਨਹੀਂ ਕੀਤਾ, ਇਹ ਵੀ ਨਹੀਂ ਕਰਦੀ?
ਨਹੀਂ, ਇਹ ਇੱਕ ਕੋਸ਼ਿਸ਼ ਹੈਗੀ ਹੈ ਤਾਂ ਅਸੀਂ ਚਾਹਾਂਗੇ ਕਿ ਉਪਰਾਲਾ ਜਾਰੀ ਰਹੇ ਤਾਂ ਕਿ ਅਸੀਂ ਪਿੰਡ ਪਿੰਡ ਲੈਵਲ 'ਤੇ ਜਾ ਕੇ, ਹੋਰ ਸ਼ਹਿਰਾਂ 'ਚ ਜਾ ਕੇ ਲੋਕਾਂ ਨਾਲ ਇੰਟਰੈਕਟ ਕਰ ਸਕੀਏ ਅਤੇ ਜਿੰਨਾ ਕੁ ਆਪਾਂ ਸਮਾਜਿਕ ਪੱਧਰ 'ਤੇ ਚੇਤਨਾ ਉਠਾ ਸਕਦੇ ਹਾਂ, ਜਾਗਰਤਾ, ਉਹ ਅਸੀਂ ਉਠਾਈਏ।
ਜੀ, ਬਹੁਤ ਸ਼ੁਕਰੀਆ।
Thank you.
Ranjit Singh ਕੁੱਕੀ ਗਿੱਲ ਸਾਡੇ ਨਾਲ ਸੀਗੇ, ਗੱਲਬਾਤ ਕਰ ਰਹੇ ਸੀਗੇ ਜਿਸ ਤਰੀਕੇ ਦੇ ਨਾਲ ਸੰਗਰੂਰ ਦੇ ਵਿੱਚ ਇੱਕ ਨਸ਼ਾ ਰੈਲੀ ਜਿਹੜੀ ਹੈ, ਨਸ਼ੇ ਦੇ ਵਿਰੁੱਧ ਰੈਲੀ ਇੱਕ ਕੀਤੀ ਗਈ ਹੈ। ਜਿਸ ਤਰੀਕੇ ਦੇ ਨਾਲ ਇਹ ਚੀਜ਼ਾਂ ਹੋ ਰਹੀਆਂ ਨੇ, ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਹੋਰਾਂ ਦੇ ਗੜ੍ਹ ਦੇ ਵਿੱਚ ਆ ਕੇ ਰੈਲੀ ਹੋ ਰਹੀ ਹੈ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸਾਂਝਾ ਕਰਿਓ। ਕਿਸ ਤਰੀਕੇ ਦੇ ਨਾਲ ਰੋਡ ਮੈਪ ਅਸੀਂ ਤਿਆਰ ਕਰਨ ਦੀ ਕੋਸ਼ਿਸ਼ ਕਰਾਂਗੇ। ਗਿੱਲ ਸਾਹਿਬ ਉਹਨਾਂ ਦਾ ਕਹਿਣਾ ਸੀਗਾ ਕਿ ਅਸੀਂ ਕੋਸ਼ਿਸ਼ ਹੈ ਕਿ ਪੰਜਾਬ ਦੇ ਵਿੱਚੋਂ ਪਿੰਡਾਂ ਦੇ ਵਿੱਚ ਜਾਈਏ, ਨਸ਼ਾ ਖਤਮ ਕਰਨ ਦੀ ਕੋਸ਼ਿਸ਼ ਕਰੀਏ। ਕੈਮਰੇ ਤੇ ਸਹਿਯੋਗ ਦੇ ਸੀ ਹਰੀਸ਼, ਧੰਨਵਾਦ।